ਨਾਮ ਗਿਰਤੇ ਰਖ ਲੀਨੀ ਹਰ ਮੇਰੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ, ਓਟ ਗਹੀ ਮੈਂ, ਓਟ ਗਹੀ ਮੈਂ ਤੇਰੀ। ਦਰਜ ਕੀਤੇ ਆ। ਬੰਬ ਅੰਬ ਵੀ ਆਇਆ ਨਾਲ, ਪਿਸਟਲ ਵੀ ਆਇਆ, ਅੰਗਰੇਜ਼ੀ ਦੇ ਵੀ ਨਾਮ ਬੜੇ ਆਏ ਨੇ। ਅੰਗਰੇਜ਼ੀ ਦੇ ਨਾਮ ਬੜੇ ਸਰਵ ਗ੍ਰੰਥ ਮਹਾਰਾਜ ਆਏ ਨੇ। ਤਾਂ ਆਪਾਂ ਕਹਿੰਦੇ ਨਾ ਕਿ ਆ ਯੂਥ ਇਕੱਠਾ ਹੋਇਆ, ਯੂਥ, ਉੱਥੇ ਆਉਂਦਾ ਸ਼ਬਦ ਜੂਥਨ। ਜੂਥਨ ਸ਼ਬਦ ਯੂਥ, ਉਹ ਯੂਥ ਉੱਥੋਂ ਬਣਿਆ। ਜੂਥਨ ਸੰਸਕ੍ਰਿਤ ਦਾ ਸ਼ਬਦ ਹੈ। ਜੂਥਨ ਤੋਂ ਭਾਵ ਕਿ ਆ ਝੁੰਡ, ਯੂਥ, ਜਿਵੇਂ ਜਿਹਨੂੰ ਆਪਾਂ ਯੂਥ ਕਹਿੰਦੇ ਨੇ ਅੰਗਰੇਜ਼ੀ 'ਚ, ਉਹ ਜੂਥਨ ਆਉਂਦਾ ਉੱਥੇ। ਵਾਰਤਾ ਆਉਂਦੀ, ਬੜੇ ਲਫ਼ਜ਼ ਆਉਂਦੇ ਨੇ, ਹੋਰ ਵੀ ਬਹੁਤ ਕੁਝ ਆ ਉੱਥੇ। ਤੇ ਐਸੇ ਐਸੇ ਸ਼ਸਤਰਾਂ ਦੇ ਨਾਮ ਆਉਂਦੇ ਜਿਹੜੇ ਆਪਾਂ ਕਦੇ ਦੇਖੇ ਵੀ ਨਹੀਂ। ਫਿਰ ਦੂਜੇ ਪੱਖ ਤੋਂ ਜਾਈਏ, ਰਾਗ ਐਸੇ ਆਉਂਦੇ ਕਿ ਜਿਨ੍ਹਾਂ ਬਾਰੇ ਸੁਣਿਆ ਹੀ ਨਹੀਂ, ਨਾ ਹੀ ਸੁਣਿਆ। ਕਲਿੰਗੜਾ ਰਾਗ ਕਿਸੇ ਨੂੰ ਪਤਾ ਹੀ ਨਹੀਂ ਕਲਿੰਗੜਾ ਰਾਗ ਕਿਹੜਾ, ਉਹ ਮਹਾਰਾਜ ਨੇ ਉਹ ਵੀ ਵਰਤਿਆ। ਸਾਢੇ ਤਿੰਨ ਸੌ ਤੋਂ ਵੱਧ ਰਾਗ ਨੇ ਇਹਦੇ ਸਰਵ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਢੇ ਤਿੰਨ ਸੌ ਤੋਂ ਵੱਧ ਮੂੰਹ ਨਾਲ ਕਹਿਣੇ ਆ, ਤੇ ਜਿਹਨੂੰ ਸਾਢੇ ਤਿੰਨ ਸੌ ਤੋਂ ਵੱਧ ਰਾਗ ਹਨਾ। ਆਖ ਤੋਰੈ ਦੀਨ ਦੇਵ ਪ੍ਰਤੱਖ ਤੋਰੈ ਕਰਹਿ ਕਿਸ ਕੀ ਸੇ। ਪਾਖਾਨ ਗਢ ਕੈ ਮੂਰਤ ਕੀਨੀ ਦੇ ਕੇ ਛਾਤੀ ਪਾਉ। ਜੇਹ ਮੂਰਤ ਸਾਚੀ ਹੈ ਤੋ ਘੜਨ ਹਾਰੈ ਖਾਉ। ਪਾਤੀ ਤੋਰੈ ਮਾਲਨੀ। ਪਾਤ ਪਹਿਤ ਅਰ ਲਾਪਸੀ ਕਰ ਕਰਾ ਕਾ ਸਾਰ। ਭੋਗਣ ਹਾਰੈ ਭੋਗਿਆ ਇਸ ਮੂਰਤ ਕੇ ਮੁਖ ਛਾਰ। ਪਾਤੀ ਤੋਰੈ ਮਾਲਨੀ, ਪਾਤੀ ਤੋਰੈ ਮਾਲਨੀ। ਮਾਲਨ ਭੂਲੀ ਜਗ ਭੁਲਾਨਾ, ਮਾਲਨ ਭੂਲੀ ਜਗ ਭੁਲਾਨਾ, ਮਾਲਨ ਭੂਲੀ ਜਗ ਭੁਲਾਨਾ, ਭੁਲਾਨ ਨਾਇਕ ਕਬੀਰ ਹਮ।